ਦੋਸਤੋ, ਤੁਸੀਂ ਦੇਖ ਰਹੇ ਹੋ ਸਾਡਾ Punjabi Likhat channel. Punjabi Likhat channel ਦੇ ਵਿੱਚ ਤੁਹਾਡਾ ਬਹੁਤ-ਬਹੁਤ ਸਵਾਗਤ ਹੈ। ਇਸ ਚੈਨਲ ਤੇ ਕੱਲ੍ਹ ਅਸੀਂ ਤੁਹਾਨੂੰ ਇੱਕ ਛੋਟਾ ਜਿਹਾ ਵਿਚਾਰ ਤੁਹਾਡੇ ਨਾਲ ਸਾਂਝੇ ਕੀਤਾ ਸੀ ਕਿ ਅਜੋਕੇ ਯੁੱਗ ਦੇ ਵਿੱਚ ਰਿਸ਼ਤੇ ਟੁੱਟਦੇ। ਅੱਜ ਦੇ ਇਸ ਵਿਸ਼ੇ ਤੇ ਅਸੀਂ ਅੱਜ ਜਿਹੜੇ ਵਿਸ਼ੇ ਤੇ ਤੁਹਾਡੇ ਨਾਲ ਗੱਲਬਾਤ ਕਰ ਰਹੇ ਹਾਂ ਕਿ ਭੈਣ ਭਰਾ ਦੇ ਰਿਸ਼ਤੇ ਗੂੜ੍ਹੇ ਹੋਣ ਦੀ ਬਜਾਏ ਦਿਨੋਂ ਦਿਨ ਆਉਣ ਵਾਲੇ ਸਮੇਂ ਦੇ ਵਿੱਚ ਫਿੱਕੇ ਕਿਉਂ ਪੈ ਰਹੇ ਆ, ਇਹਦਾ ਸਭ ਤੋਂ ਵੱਡਾ ਕਾਰਨ ਕੀ ਹੈਗਾ? ਸੋ ਦੋਸਤੋ, ਇਹਦੇ ਵਿੱਚ ਸਭ ਤੋਂ ਵੱਡਾ ਕਾਰਨ ਹੈ ਪੈਸਾ, ਕਿਉਂਕਿ ਪਹਿਲਾਂ ਵਾਲੇ ਸਮਿਆਂ ਦੇ ਵਿੱਚ ਇੰਨਾ ਕਿਸੇ ਦੇ ਵਿੱਚ ਵੀ ਦਿਲ ਦੇ ਵਿੱਚ ਨਾ ਭੈਣ ਦੇ ਨਾ ਭਰਾ ਦੇ ਇੰਨਾ ਲਾਲਚ ਨਹੀਂ ਸੀ ਹੁੰਦਾ। ਉਦੋਂ ਰਿਸ਼ਤਿਆਂ ਦੀ ਕਦਰ ਹੁੰਦੀ ਸੀਗੀ ਤੇ ਅੱਜ ਪੈਸਿਆਂ ਦੀ ਕਦਰ ਹੈ। ਭਰਾ ਇਹ ਸੋਚਦਾ ਹੈ ਕਿ ਜਿਹੜੇ ਬਾਪੂ ਦੇ ਦੋ ਏਕੜ ਚਾਰ ਏਕੜ ਜ਼ਮੀਨ ਹੈ, ਭੈਣ ਨੂੰ ਆਉਂਦੀ ਹੈ, ਉਹ ਮੈਂ ਕਿਸੇ ਨਾ ਕਿਸੇ ਤਰੀਕੇ ਦੇ ਨਾਲ ਬਾਪੂ ਦੇ ਜਿਉਂਦੇ ਜਿਉਂਦੇ ਆਪਣੇ ਜਾਂ ਆਪਣੇ ਪੁੱਤ ਦੇ ਨਾਂ ਕਰਵਾ ਲਾਂ। ਤੇ ਭੈਣ ਸੋਚਦੀ ਆ ਕਿ ਮੈਂ ਪੇਕੀ ਜਾਵਾਂ ਨਾ ਜਾਵਾਂ, ਪਰ ਮੈਂ ਆਪਣਾ ਹਿੱਸਾ ਜਿਹੜਾ ਮੇਰਾ ਬਣਦਾ ਹੱਕ ਹੈ, ਜਿਹੜੀ ਮੇਰੀ ਜ਼ਮੀਨ ਆ ਜ਼ਮੀਨ ਹੈ ਉਹ ਜ਼ਰੂਰ ਆਪਣੇ ਹਿੱਸੇ ਦੀ ਮੈਂ ਲਵਾਂ ਤੇ ਮੈਂ ਆਪਣਾ ਹੱਕ ਨਾ ਛੱਡਾਂ। ਅੱਗੇ ਕਹਿੰਦੇ ਸੀਗੇ ਵੀ ਭੈਣ ਭਰਾ ਦਾ ਰਿਸ਼ਤਾ ਬਹੁਤ ਡੂੰਘਾ ਤੇ ਬੜਾ ਪਿਆਰਾ ਰਿਸ਼ਤਾ ਹੈਗਾ, ਪਰ ਅੱਜ ਇਸ ਰਿਸ਼ਤੇ ਦੇ ਵਿੱਚ ਪੈਸੇ ਨੇ ਇੱਕ ਅਜਿਹੀ ਖਾਈ ਪੁੱਟ ਦਿੱਤੀ ਹੈ ਜਿਹੜੀ ਕਦੇ ਨਹੀਂ ਭਰੀ ਜਾ ਸਕਦੀ। ਸੈਂਕੜੇ ਹੀ ਕੇਸ ਸੈਂਕੜੇ ਹੀ ਕੇਸ ਉਹਨਾਂ ਭੈਣਾਂ ਦੇ ਜਿਹੜੀਆਂ ਵਿਆਹੀਆਂ ਗਈਆਂ ਨੇ ਤੇ ਅੱਗੇ ਆਪਦੇ ਵੀ ਬੱਚੇ ਵਿਆਹ ਲਏ ਨੇ, ਉਹਨਾਂ ਦੇ ਅੱਜ ਸੈਂਕੜੇ ਹੀ ਕੇਸ ਆ ਜਿਹੜੇ ਮਾਨਯੋਗ ਅਦਾਲਤਾਂ ਦੇ ਵਿੱਚ ਲੱਗੇ ਹੋਏ ਨੇ। ਉਧਰੋਂ ਭੈਣ ਤਰੀਕ ਤੇ ਜਾਂਦੀ ਹੈ, ਬਾਪੂ ਤਰੀਕ ਤੇ ਜਾਂਦਾ ਹੈ ਤੇ ਉਧਰੋਂ ਭਰਾ ਤਰੀਕ ਤੇ ਆਉਂਦਾ ਹੈ।
ਇਹ ਮਸਲੇ ਕਿਉਂ ਬਣੇ ਹੈਗੇ ਆ? ਕਿਉਂਕਿ ਹਰ ਇੱਕ ਮਨੁੱਖ ਨੂੰ ਅਸੀਂ ਇਹ ਨਹੀਂ ਕਹਿ ਸਕਦੇ ਕਿ ਹਰ ਇੱਕ ਮਨੁੱਖ ਲਾਲਚੀ ਹੋ ਗਿਆ, ਪਰ ਜ਼ਿਆਦਾਤਰ ਅੱਜ ਜਿਹੜੀ ਤਰਜੀਹ ਆ ਉਹ ਲੋਕ ਰਿਸ਼ਤਿਆਂ ਦੀ ਬਜਾਏ ਪੈਸਿਆਂ ਨੂੰ ਦਿੱਤੀ ਜਾ ਰਹੀ ਹੈਗੀ ਆ। ਲੋਕ ਪੈਸਿਆਂ ਨੂੰ ਦੇਣ ਲੱਗ ਗਏ ਆ। ਕੋਈ ਰੱਖੜੀ ਦੀ ਅਹਿਮੀਅਤ ਨਹੀਂ ਰਹੀ। ਆਪਾਂ ਸਾਰਿਆਂ ਤੇ ਨਹੀਂ ਇਸ ਗੱਲ ਨੂੰ ਲਾਗੂ ਕਰ ਸਕਦੇ। ਰੱਖੜੀ ਦੀ ਅੱਜ ਉਹ ਕੀਮਤ ਨਹੀਂ ਰਹੀ, ਭਰਜਾਈਆਂ ਦੇ ਵਿੱਚ ਨਣਦਾਂ ਪ੍ਰਤੀ ਉਹ ਪਿਆਰ ਨਹੀਂ ਰਿਹਾ, ਨਣਦਾਂ ਦੇ ਪ੍ਰਤੀ ਵੀ ਆਪਣੀਆਂ ਭਰਜਾਈਆਂ ਦੇ ਵਿੱਚ ਉਹ ਪਿਆਰ ਨਹੀਂ ਰਿਹਾ। ਭਾਵੇਂ ਕਿ ਬਹੁਤ ਸਾਰੇ ਸੰਸਕਾਰੀ ਪਰਿਵਾਰਾਂ ਦੇ ਵਿੱਚ ਇਹ ਰਿਸ਼ਤੇ ਅੱਜ ਵੀ ਉਵੇਂ ਹੀ ਬਰਕਰਾਰ ਨੇ। ਜੇ ਕਈ ਥਾਵਾਂ ਤੇ ਇਸ ਤਰ੍ਹਾਂ ਦੇ ਰਿਸ਼ਤੇ ਆ ਕਿ ਸਿਰਫ ਪੈਸੇ ਨਾਲ ਜੁੜੇ ਹੋਏ ਨੇ, ਤਾਂ ਅਸੀਂ ਇਹ ਵੀ ਕਹਿ ਸਕਦੇ ਹਾਂ ਕਿ ਬਹੁਤ ਥਾਵਾਂ ਤੇ ਅਜਿਹੇ ਰਿਸ਼ਤੇ ਆ ਕਿ ਭੈਣ ਕਹਿੰਦੀ ਹੈ, ਭਰਾਵਾ ਮੈਨੂੰ ਜ਼ਮੀਨ ਦੀ ਲੋੜ ਨਹੀਂ, ਮੈਨੂੰ ਮੇਰਾ ਭਰਾ ਚਾਹੀਦਾ, ਮੈਨੂੰ ਹਿੱਸਾ ਨਹੀਂ ਚਾਹੀਦਾ, ਮੇਰਾ ਭਰਾ ਮੇਰੇ ਦੁੱਖ ਦੇ ਸੁੱਖ ਦੇ ਮੇਰੇ ਨਾਲ ਖਲੋਵੇ ਤੇ ਮੇਰੇ ਦੁੱਖ ਦਾ ਸੁੱਖ ਦਾ ਦੇਖੇ, ਤੇ ਮੈਂ ਵੀ ਕੱਲ੍ਹ ਨੂੰ ਆਪਣੇ ਪਰਿਵਾਰ ਦੇ ਵਿੱਚ ਇਹ ਕਹਾਂ ਕਿ ਅੱਜ ਮੇਰੀ ਭਰਜਾਈ ਆਈ ਆ, ਅੱਜ ਮੇਰਾ ਭਰਾ ਆਇਆ। ਸੋ ਇਹੋ ਜਿਹੇ ਜਿਹੜੇ ਪਰਿਵਾਰਕ ਰਿਸ਼ਤੇ ਆ, ਇਹਨਾਂ ਦੇ ਟੁੱਟਣ ਦੇ ਕਾਰਨ ਇਹੀ ਆ ਕਿ ਅੱਜ ਹਰ ਮਨੁੱਖ ਲਾਲਚੀ ਹੋ ਗਿਆ ਗਾ। ਹਰ ਇੱਕ ਨੂੰ ਪੈਸੇ ਦੀ ਹੋੜ ਲੱਗੀ ਹੋਈ ਆ ਕਿ ਮੇਰੇ ਕੋਲੇ ਜ਼ਿਆਦਾ ਤੋਂ ਜ਼ਿਆਦਾ ਪੈਸਾ ਹੋਵੇ। ਇੱਥੋਂ ਤੱਕ ਕਿ ਇਹਨਾਂ ਚੀਜ਼ਾਂ ਦੇ ਪਿੱਛੇ ਤਾਂ ਅਸੀਂ ਰੋਜ਼ਾਨਾ ਹੀ ਸੋਸ਼ਲ ਮੀਡੀਆ 'ਤੇ, ਅਖਬਾਰਾਂ ਦੇ ਵਿੱਚ ਅਸੀਂ ਰੋਜ਼ਾਨਾ ਹੀ ਦੇਖਦੇ ਹਾਂ ਕਿ ਭੈਣ ਨੇ ਭਰਾ ਦਾ ਕਤਲ ਕਰ ਦਿੱਤਾ ਸਿਰਫ ਜ਼ਮੀਨ ਬਦਲੇ, ਭਰਾ ਨੇ ਆਪਣੀ ਭੈਣ ਦਾ ਕਤਲ ਕਰ ਦਿੱਤਾ ਜ਼ਮੀਨ ਬਦਲੇ। ਇਹੋ ਜਿਹੇ ਰਿਸ਼ਤੇ ਜਿਹੜੇ ਅੱਜ ਹੈਗੇ ਆ, ਜਿਹੜੇ ਬਹੁਤ ਹੀ ਗੂੜ੍ਹੇ ਤੇ ਬੜੇ ਸੰਜੀਦਾ ਰਿਸ਼ਤੇ ਸੀ, ਤੇ ਭਾਵੇਂ ਅੱਜ ਵੀ ਉਹ ਹੈਗੇ ਆਗੇ, ਇਹ ਨਹੀਂ ਹੈ ਕਿ ਅੱਜ ਉਹ ਰਿਸ਼ਤੇ ਖਤਮ ਹੋ ਗਏ ਆ, ਉਹ ਅੱਜ ਵੀ ਰਿਸ਼ਤੇ ਉਵੇਂ ਬਰਕਰਾਰ ਨੇ, ਅੱਜ ਵੀ ਕਾਇਮ ਨੇ ਬਹੁਤ ਸਾਰੇ ਰਿਸ਼ਤੇ। ਪਰ ਜ਼ਿਆਦਾਤਰ ਅੱਜ ਸਾਡੇ ਇਹਨਾਂ ਰਿਸ਼ਤਿਆਂ ਦੇ ਵਿੱਚ ਜੋ ਇਸ ਪੈਸੇ ਨੇ ਅੱਜ ਬਖੇੜਾ ਖੜ੍ਹਾ ਕੀਤਾ ਗਾ, ਉਹ ਕਦੇ ਵੀ ਖਤਮ ਹੋਣ ਵਾਲਾ ਨਹੀਂ ਹੈ। ਸੈਂਕੜੇ ਭੈਣਾਂ ਆਪਣੇ ਹੱਕਾਂ ਦੀ ਖਾਤਰ ਭਰਾਵਾਂ ਨਾਲ ਕੋਰਟਾਂ ਦੇ ਵਿੱਚ ਲੜਦੀਆਂ ਫਿਰਦੀਆਂ ਨੇ। ਸੈਂਕੜੇ ਹੀ ਭਰਾ ਆਪਣੀਆਂ ਭੈ ਭੈਣਾਂ ਤੋਂ ਟੁੱਟ ਕੇ ਵੱਖ ਹੋ ਗਿਆ, ਸੈਂਕੜੇ ਹੀ ਭੈਣਾਂ ਆਪਣੇ ਭਰਾਵਾਂ ਤੋਂ ਟੁੱਟ ਕੇ ਵੱਖ ਹੋ ਗਈਆਂ, ਸਿਰਫ ਕੀ ਇੱਕ ਜ਼ਮੀਨ ਦੇ ਲਾਲਚ ਪਿੱਛੇ, ਪੈਸਿਆਂ ਪਿੱਛੇ। ਸੋ ਇਹ ਸਾਨੂੰ ਸਾਰਿਆਂ ਨੂੰ ਗੱਲ ਸਮਝਣ ਦੀ ਬੜੀ ਲੋੜ ਹੈ। ਹਰ ਥਾਂ 'ਤੇ ਪੈਸਾ ਕੰਮ ਨਹੀਂ ਆਉਂਦਾ। ਜਿੱਥੇ ਭੈਣ ਭਰਾ ਦੇ ਰਿਸ਼ਤੇ ਦੀ ਕਦਰ ਜ਼ਰੂਰੀ ਹੈ, ਜਿੱਥੇ ਸਾਡੇ ਸਮਾਜੀ ਰਿਸ਼ਤੇ ਜ਼ਰੂਰੀ ਹੈ ਸਾਡੇ ਲਈ, ਉੱਥੇ ਸਾਨੂੰ ਇਹ ਚੀਜ਼ਾਂ ਭਰਾਵਾਂ ਨੂੰ ਵੀ ਅਤੇ ਭੈਣਾਂ ਨੂੰ ਵੀ ਇਹ ਜ਼ਰੂਰ ਛੱਡਣੀਆਂ ਚਾਹੀਦੀਆਂ ਅਤੇ ਲੋੜਾਂ ਮੁਤਾਬਕ ਜੋ ਸਾਡੀ ਜ਼ਿੰਮੇਵਾਰੀ ਬਣਦੀ ਹੈ, ਨਾਨਕੀ ਛੱਕਾਂ ਹੁੰਦੀਆਂ ਨੇ, ਹੋਰ ਰਿਸ਼ਤੇ ਨਾਤਿਆਂ ਦੇ ਵਿੱਚ ਦੁੱਖ ਦੇ ਸੁੱਖ ਦੇ ਵਿੱਚ ਭਰਾਵਾਂ ਨੇ ਜਾ ਕੇ ਭੈਣ ਦੇ ਮੋਢੇ ਦੇ ਨਾਲ ਮੋਢਾ ਲਾਉਣਾ ਹੁੰਦਾ ਗਾ ਅਤੇ ਦੁੱਖ ਤਕਲੀਫ ਦੇ ਵਿੱਚ ਨਾਲ ਖਲੋਣਾ ਹੁੰਦਾ ਗਾ।
ਭੈਣ ਤੇ ਕੋਈ ਦੁੱਖ ਆਉਂਦਾ, ਉੱਥੇ ਫਿਰ ਭਰਾ ਨੂੰ ਡਟ ਕੇ ਖੜ੍ਹਨਾ ਚਾਹੀਦਾ ਗਾ, ਅਤੇ ਭਰਾ 'ਤੇ ਦੁੱਖ ਆਉਂਦਾ, ਉੱਥੇ ਭੈਣ ਨੂੰ ਵੀ ਡਟ ਕੇ ਖੜ੍ਹਨਾ ਚਾਹੀਦਾ। ਤਾਂ ਹੀ ਇਹ ਸਾਡੇ ਰਿਸ਼ਤੇ ਆਉਣ ਵਾਲੇ ਸਮੇਂ ਦੇ ਵਿੱਚ ਹੋਰ ਗੂੜ੍ਹੇ ਹੋ ਸਕਦੇ ਆ। ਜੇਕਰ ਇਹੀ ਵਰਤਾਰਾ ਚੱਲਦਾ ਰਿਹਾ ਤਾਂ ਕੱਲ੍ਹ ਨੂੰ ਤਾਂ ਸ਼ਾਇਦ ਆਉਣ ਵਾਲੀ ਪੀੜ੍ਹੀ ਨੂੰ, ਬੱਚਿਆਂ ਨੂੰ ਇਹ ਵੀ ਨਾ ਪਤਾ ਹੋਵੇ ਕਿ ਸਾਡਾ ਮਾਮਾ ਕੌਣ ਹੈ, ਸਾਡਾ ਨਾਨਾ ਕੌਣ ਆ, ਸਾਡੀ ਨਾਨੀ ਕੌਣ ਹੈ, ਸਾਡੀ ਮਾਮੀ ਕੌਣ ਆ, ਸਾਡੀ ਮਾਮੀ ਦੇ ਬੱਚੇ ਦਾ ਕੀ ਨਾਂ ਗਾ। ਅਤੇ ਆਉਣ ਵਾਲੇ ਸਮੇਂ ਦੇ ਵਿੱਚ ਇਹ ਨਾ ਹੋਵੇ ਕਿ ਅਸੀਂ ਪੈਸਿਆਂ ਦੇ ਪਿੱਛੇ ਆਪਦੇ ਭੈਣ ਭਰਾ ਵਾਲੇ ਰਿਸ਼ਤਿਆਂ ਨੂੰ ਖਤਮ ਹੀ ਕਰ ਲਈਏ ਅਤੇ ਬੱਚਿਆਂ ਨੂੰ ਇਹ ਨਾ ਪਤਾ ਹੋਵੇ ਕਿ ਸਾਡੀ ਵੱਡੀ ਭੂਆ ਕਿੱਥੇ ਵਿਆਹੀ ਹੋਈ ਆ, ਸਾਡੀ ਛੋਟੀ ਭੂਆ ਕਿੱਥੇ ਵਿਆਹੀ ਹੋਈ ਆ, ਸਾਡਾ ਫੁੱਫੜ ਕੌਣ ਹੈ। ਜੇ ਇਹੀ ਵਰਤਾਰਾ ਚੱਲਦਾ ਰਿਹਾ ਤਾਂ ਮੈਨੂੰ ਲੱਗਦਾ ਗਾ, ਮੇਰੀ ਆਪਦੀ ਪਰਸਨਲੀ ਸੋਚਣੀ ਦੇ ਮੁਤਾਬਕ ਲੱਗਦਾ ਗਾ ਕਿ ਬਹੁਤ ਸਾਰੇ ਲੋਕ ਇਹਨਾਂ ਰਿਸ਼ਤਿਆਂ ਨੂੰ ਆਉਣ ਵਾਲੇ ਸਮੇਂ ਦੇ ਵਿੱਚ ਭੁੱਲ ਜਾਣਗੇ। ਸੋ ਇਹ ਸੀ ਸਾਡੀ ਅੱਜ ਦੀ ਇਸ ਪ੍ਰੋਗਰਾਮ ਦੀ, Punjabi Likhat channel ਦੀ ਅੱਜ ਦੀ ਇਹ ਪੇਸ਼ਕਸ਼, ਭੈਣ ਭਰਾ ਦਾ ਰਿਸ਼ਤਾ ਕਿਉਂ ਫਿੱਕਾ ਹੁੰਦਾ ਜਾ ਰਿਹਾ। ਜੇਕਰ ਤੁਹਾਨੂੰ ਵੀ ਇਹ ਸਾਡੇ ਵਿਚਾਰ ਚੰਗੇ ਲੱਗਦੇ ਆ ਤਾਂ ਸਾਡੇ ਨਾਲ ਜ਼ਰੂਰ ਆਪਣੇ ਜਿਹੜੇ ਸੁਝਾਅ ਹੈਗੇ ਆ ਜ਼ਰੂਰ ਸਾਂਝੇ ਕਰਿਆ ਕਰੋ, ਅਤੇ ਸਾਡੇ ਚੈਨਲ ਨੂੰ ਸਮਾਂ ਦੇਣ ਲਈ ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ। ਕੱਲ੍ਹ ਨੂੰ ਕਿਸੇ ਹੋਰ ਰਿਸ਼ਤੇ 'ਤੇ ਆਪਾਂ ਕੋਈ ਹੋਰ ਵੀਡੀਓ ਲੈ ਕੇ ਆਵਾਂਗੇ, ਅਤੇ ਆਪਣੇ ਦੋਸਤ ਹਰਪ੍ਰੀਤ ਨੂੰ ਦਿਓ ਇਜਾਜ਼ਤ। ਰੱਬ ਰਾਖਾ। ਕੱਲ੍ਹ ਮਿਲਦੇ ਆਂਗੇ ਇੱਕ ਹੋਰ ਨਵੀਂ ਵੀਡੀਓ ਦੇ ਨਾਲ। ਧੰਨਵਾਦ ਜੀ।
Me, me, me.